ਸੋ ਕਹੋ ਟੱਲ ਗੁਰ ਸੇਵੀ ਐ ਅਹਨੇ ਸਹਜ ਸੁਬਾਹ ਆਈ ਦਰਸਨ ਪਰਸੇ ਐ ਗੁਰੂ ਕੈ ਜਨਮ ਮਰਨ ਦੁਖ ਜਾ ਸੇਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹੂ ਸਿਰ ਸਾਹ ਦਾਇ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਾਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਿਸਾਹੂ ਸੇਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾ ਸ੍ਰੀ ਵਾਹਿ ਗੁਰੂ ਸਾਹਿਬ ਜੀ ਰਾਗ ਦੀਵ ਗੰਧਾਰੀ ਮਹੱਲਾ 5 ਘਰ ਤੀਜਾ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਮਿਤਾ ਐਸੇ ਹਰ ਜੀਉ ਪਾਈ ਛੋੜ ਨਾ ਜਾਈ ਸਦ ਹੀ ਸੰਗੇ ਆਨ ਦੇਨ ਗੁਰ ਮਿਲ ਗਾਈ ਮੀਤਾ ਐਸੇ ਹਾਰੇ ਜੀਓ ਪਾਈ ਛੋੜ ਨਾ ਜਾਈ ਸਾਧ ਹੀ ਸੰਗੇ ਅਨ ਦੇਨ ਗੁਰ ਮਿਲ ਗਾਈ ਰਹਾਉ ਮਿਲੇ ਓ ਮਨੋਹਰ ਸਰਬ ਸੁਖੈਨਾ त्याग न करतहू जाई अनेक अनेक भात बहु पेखे प्रेय रोम न संसार लाई ਮੰਦਰ ਬਾਗ ਸੋਬ ਦਵਾਰੈ ਅਨਹਦ ਰੁਣ ਝੋਣ ਲਾਈ ਕਹੋ ਨਾਨਕ ਸਦਾ ਰੰਗ ਮਾਣੈ ਗ੍ਰਹਿ ਪ੍ਰੇਯ ਥੀਤੇ ਸਦ ਥਾਈ ਮੰਦਰ ਭਾਗ ਸੋਬ ਦੁਆਰੇ ਅਨਹਤ ਰੋਣ ਝੋਣ ਲਾਏ ਕਹੋ ਨਾਨਕ ਸਦਾ ਰੰਗ ਮਾਣੇ ਗ੍ਰਹਿ ਪ੍ਰੇਯ ਥੀਤੇ ਸਾਧ ਥਾਈ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੀਤਾ ਐਸੇ ਹਰ ਜੀਉ ਪਾਏ ਛੋੜ ਨਾ ਜਾਈ ਸਾਧ ਹੀ ਸੰਗੇ ਆਨ ਦਿਨ ਗੁਰ ਮਿਲ ਗਾਈ ਰਹਾਓ